ਮਿੰਟੂ ਜੀ, ਗਹਿਰੀ ਬੁੱਟਰ ਦੇ ਵਿੱਚ ਕੀ ਹਾਦਸਾ ਵਾਪਰਿਆ ਜੀ? ਉਹ ਗੱਦਾ ਫੈਕਟਰੀ ਦੇ ਵਿੱਚ ਜਿਹੜੀ ਅੱਗ ਲੱਗੀ ਹੈ, ਉਹਦਾ ਕੋਈ ਕਾਰਨ ਪਤਾ ਲੱਗੇ? ਕਿਵੇਂ ਅਚਾਨਕ ਇੰਨੀ ਭਿਆਨਕ ਅੱਗ ਲੱਗੀ ਹੈ ਉਹ?
ਦੇਖੋ, ਗੱਲ ਇਹ ਆ ਕਿ ਸਭ ਹੁਣ ਮਸਲਾ ਜਿਹੜਾ ਉਹ ਇਹੋ ਆ ਕਿ ਬਈ ਜਿੱਦਾਂ ਆਪਾਂ ਕਹਿ ਲਓ ਕਿ ਦੇਖਦੇ ਹਾਂ ਬਹੁਤ ਸਾਰੀਆਂ ਸਾਡੇ ਇੱਥੇ ਫੈਕਟਰੀਆਂ ਵਗੈਰਾ, ਪਟਾਕਾ ਫੈਕਟਰੀਆਂ ਜਾਂ ਇੱਦਾਂ ਦੀਆਂ ਨਾ, ਬਈ ਉਹ ਕਿੰਨਾ ਕੁਛ ਹੁੰਦਾ, ਬਾਅਦ ਦੇ ਵਿੱਚ ਪਤਾ ਲੱਗਦਾ ਕਿ ਜਿਹੜੇ ਯਾਰ ਸੇਫਟੀ ਸਟੈਂਡਰਡ ਸੀਗੇ ਉਹਨਾਂ ਨੂੰ ਮੱਦੇਨਜ਼ਰ ਰੱਖਿਆ ਹੀ ਨਹੀਂ ਗਿਆ।
ਜੀ ਜੀ।
ਇੱਥੇ ਹੁਣ ਕੀ ਹਾਲ ਆ ਤੁਸੀਂ ਦੇਖੋ ਕਿ ਬਈ ਕੁਝ ਕੁ ਬੰਦੇ ਤਾਂ ਜਿਹੜੇ ਉਹ ਬਾਹਰ ਆ ਗਏ, ਸ਼ਾਇਦ ਦੋ ਤਿੰਨ ਬਚ ਗਏ, ਤਾਂ ਜਿਹੜੇ ਤਿੰਨ ਸੀਗੇ ਉਹ ਕੋਈ ਜ਼ਿਆਦਾ ਉਮਰ ਦੇ ਨਹੀਂ ਸੀਗੇ, ਉਹ ਛੋਟੀ ਉਮਰ ਦੇ ਸੀਗੇ।
ਹੂੰ।
ਮੈਂ ਉਹਨਾਂ ਬਾਰੇ ਪੜ੍ਹਿਆ ਤਾਂ ਬੜੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਦਿਲ ਨੂੰ ਆਵਾਜ਼ਾਰੀ ਹੋਈ ਕਿ ਉਹ ਗਰੀਬ ਘਰਾਂ ਦੇ ਬੱਚੇ ਜਿਹੜੇ ਸੀਗੇ ਨਾ, ਉਹ ਗਰੀਬ ਘਰਾਂ ਦੇ ਬੱਚੇ ਸਭ ਮਤਲਬ ਕਿ ਪਾਰਟ ਟਾਈਮ ਜੌਬ ਕਰਦੇ ਸਨ ਆਪਦੀ ਪੜ੍ਹਾਈ ਜਾਰੀ ਰੱਖਣ ਵਾਸਤੇ, ਜਾਂ ਕਹਿ ਲਓ ਕਿ ਬਈ ਮਜਬੂਰੀਆਂ ਕਿ ਥੋੜ੍ਹਾ ਯਾਰ ਕਮਾ ਲਿਆਵਾਂਗੇ ਰਾਤ ਨੂੰ, ਥੋੜ੍ਹਾ ਦੇ ਦਿਆਂਗੇ ਉਹਨਾਂ ਨੂੰ, ਥੋੜ੍ਹਾ ਆਪਦਾ ਖਰਚਾ ਚੱਲ ਜਾਂਦਾ।
ਮਨ ਨੂੰ ਵਲੂੰਧਰ ਆਵਾਜ਼, ਬਿਲਕੁਲ। ਜੀ। ਹੂੰ। ਪਰਿਵਾਰਾਂ ਦੀਆਂ ਵੀ ਮਜਬੂਰੀਆਂ ਹੁੰਦੀਆਂ ਨੇ ਕੁਛ, ਬਿਲਕੁਲ। ਜੀ। ਹੂੰ। ਜੀ ਬਿਲਕੁਲ ਮਿੰਟੂ।
ਉਹ ਤਿੰਨ ਜਿਹੜੇ ਮਜ਼ਦੂਰ ਜਿੰਦਾ ਸੜ ਗਏ ਵਿਚਾਰੇ, ਉਹ ਬਾਈ ਮਤਲਬ ਕਿ ਇਹੋ ਜਿਹੇ ਘਰਾਂ ਚੋਂ ਨੇ।
ਹੂੰ ਹੂੰ ਹੂੰ।
ਇਹ ਇੱਕ ਦੁਖਾਂਤਕ ਤਰਾਸਦੀ ਹੈ ਸਾਹਿਬ ਕਿ ਇਸ ਤਰ੍ਹਾਂ ਦੇ ਮਜ਼ਦੂਰਾਂ ਦੀ ਖਬਰ ਨੂੰ ਸਪੇਸ ਹੀ ਨਹੀਂ ਮਿਲਦਾ ਮੀਡੀਆ ਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ। ਸਪੇਸ ਹੀ ਨਹੀਂ ਮਿਲਦਾ ਜੀ। ਹੂੰ।
ਕਿ ਤੁਸੀਂ ਪਹਿਲਾਂ ਤੇ ਇੱਕ ਗਰੀਬ ਘਰ ਦੇ ਬੱਚੇ ਦਾ ਦੁੱਖ ਦੇਖੋ ਨਾ,
ਅੱਜ ਕੱਲ੍ਹ ਬੱਚੇ ਵੀ ਇਕੱਲੇ ਇਕੱਲੇ ਨੇ ਪਰਿਵਾਰਾਂ ਦੇ ਵਿੱਚ ਤੇ ਜਵਾਨ ਮੁੰਡੇ ਨੇ ਜਮਾਂ।
ਦੁੱਖ ਕਿ ਜੇ ਮੰਨ ਲਓ ਦਿਨੇ ਉਹ ਪੜ੍ਹਦੇ ਨੇ ਜਾਂ ਕੋਈ ਹੋਰ ਕੰਮਕਾਰ ਕਰਦੇ ਨੇ, ਤਾਂ ਰਾਤ ਨੂੰ ਆ ਕੇ ਇੱਕ ਫੈਕਟਰੀ 'ਚ ਉਹ ਪਾਰਟ ਟਾਈਮ ਜੌਬ ਕਰਦੇ ਆ।
ਹੂੰ। ਜੀ।
ਹੁਣ ਪਾਰਟ ਟਾਈਮ ਜੌਬ ਦਾ ਮਤਲਬ ਇਹ ਆ ਕਿ ਉਹਨਾਂ ਦੀ ਜ਼ਿੰਦਗੀ 'ਚ ਚੈਨ ਦਾ ਜਾਂ ਸਕੂਨ ਦਾ, ਵੈਸੇ ਤੇ ਟਾਈਮ ਜਿਹੜਾ 18 20 ਸਾਲ 22 ਸਾਲ ਤੱਕ ਇਹੀ ਹੁੰਦਾ ਨਾ ਹੱਸਣ ਖੇਡਣ ਦਾ, ਆਪਦਾ ਪੜ੍ਹਾਈ ਲਿਖਾਈ ਨੂੰ ਇੰਜੋਏ ਕਰਨ ਦਾ, ਤਾਂ ਉਹ ਵਿਚਾਰੇ ਆਪਣਾ ਜੀਵਨ ਜਿਹੜਾ ਬਿਹਤਰ ਬਣਾਉਣ ਲਈ ਆਪਣਾ ਜੀਵਨ ਹੀ ਗਵਾ ਗਏ।
ਹੂੰ। ਇਹੀ ਹੁੰਦਾ ਜੀ, ਬਿਲਕੁਲ। ਹੂੰ। ਹੁਣੇ ਤੋਂ ਸੰਘਰਸ਼ ਦੇ ਵਿੱਚ ਨੇ ਜੀ।
ਸੋ ਇਸ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਮੇਰੇ ਖਿਆਲ ਦੇ ਨਾਲ ਬਈ ਮਾਲੀ ਇਮਦਾਦ ਦੇਣੀ ਚਾਹੀਦੀ ਆ।
ਜੀ ਬਿਲਕੁਲ।
ਮੇਰਾ ਤੇ ਇਹ ਮੰਨਣਾ ਕਿ ਬਹੁਤ ਹੱਦ ਤੱਕ ਕਹਿ ਲਈਏ ਕਿ ਸਾਡੀਆਂ ਇਹ ਨਾਕਾਮੀਆਂ ਨੇ ਕਿ ਜਿਵੇਂ ਹੁਣ ਫਾਇਰ ਸੇਫਟੀ ਸਟੈਂਡਰਡ ਹੁੰਦੇ ਨੇ ਇਸ ਤਰ੍ਹਾਂ ਦੇ, ਕਿ ਉਹਨਾਂ ਨੂੰ ਬਹੁਤ ਸਾਰੀਆਂ ਫੈਕਟਰੀਆਂ ਤੇ ਆਦਿਕ ਜਿਹੜੀਆਂ ਨੇ ਉਹ ਫੋਲੋ ਹੀ ਨਹੀਂ ਕਰਦੀਆਂ ਸਾਹਿਬ।
ਹੂੰ।
ਤਾਂ ਉਹਨਾਂ ਦੀ ਨਿਗਰਾਨੀ ਕਿਹਨੇ ਕਰਨੀ ਹੈ?
ਜੀ ਜੀ।
ਨਿਗਰਾਨੀ ਕਰਨ ਵਾਲੇ ਚਾਰ ਛਿੱਲੜ ਲੈ ਕੇ ਤੇ ਨਿਗਰਾਨੀ ਨੂੰ ਸੈੱਟ ਕਰ ਦਿੰਦੇ ਨੇ।
ਬਿਲਕੁਲ।
ਤਾਂ ਗੱਲਾਂ ਤੇ ਬਹੁਤ ਦੂਰ ਤੱਕ ਦੀਆਂ ਜਾਂਦੀਆਂ ਨੇ ਨਾ ਜੀ।
ਦੂਰ ਤੱਕ ਜਾਂਦੀਆਂ ਨੇ। ਪਰ ਮਿੰਟੂ ਜੀ, ਇਹ ਚੀਜ਼ਾਂ ਦੇ ਹਾਦਸੇ ਟਾਲਣ ਵਾਸਤੇ ਕੌਂਸ਼ੀਅਸ ਤਾਂ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ।
ਜੀ ਜੀ
ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਆਪਦੇ ਬੱਚੇ ਗਵਾ ਲਏ ਹੈ, ਉਹ ਭਾਵੇਂ ਮਾਲੀ ਇਮਦਾਦ ਮਿਲ ਵੀ ਜਾਵੇ, ਪਰ ਤੁਸੀਂ ਸਮਝਦੇ ਹੀ ਹੋ ਕਿ ਉਹਨਾਂ ਬੱਚਿਆਂ ਦੀ ਥਾਂ ਨਹੀਂ ਲੈ ਸਕਦਾ।
ਜੀ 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 ਨਹੀਂ, ਹੁਣ ਬੱਚੇ ਤਾਂ ਨਹੀਂ ਆਉਣਗੇ ਸਾਹਿਬ। ਸੁਖਮ ਸਾਹਿਬ, ਮੈਂ ਕੋਈ ਇਹ ਗੱਲ ਨਹੀਂ ਕੀਤੀ ਕਿ ਉਹਨਾਂ ਦੀ ਜ਼ਿੰਦਗੀ ਦੀ ਭਰਪਾਈ ਹੋ ਸਕੇਗੀ।
ਜੀ। ਨਹੀਂ, ਮੈਂ ਉਹ ਗੱਲ ਕਰ ਰਿਹਾ ਜੀ।
ਮੈਂ ਕਹਿ ਰਿਹਾ ਕਿ ਹੁਣ ਉਹ ਜਿਹੜੇ ਵਿਚਾਰੇ ਕਮਾਉਣ ਵਾਲੇ ਸੀਗੇ ਜਾਂ ਜਿਹੜੇ ਉਹਨਾਂ ਦੇ ਕਹਿ ਲਓ ਕਿ ਸੁਪਨੇ ਸਨ, ਉਹ ਜਦੋਂ ਸੁਆਹ ਹੋ ਗਏ ਨੇ ਤਾਂ ਇਹ ਫਰਜ਼ ਬਣਦਾ ਹੈ ਕਿ ਬਈ ਉਹਨਾਂ ਦੀ ਬਾਂਹ ਫੜੀ ਜਾਵੇ, ਘੱਟੋ ਘੱਟ ਉਹਨਾਂ ਦਾ ਕੋਈ ਦੁੱਖ ਮਾੜਾ ਮੋਟਾ ਤੇ ਘਟੇਗਾ ਨਾ।
ਹੂੰ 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 ਸੁਪਨੇ ਸੀ ਜੀ। ਹੂੰ। ਬਿਲਕੁਲ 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 ਮਿੰਟੂ ਜੀ, ਬਿਲਕੁਲ। ਇੱਧਰ ਪੰਜਾਬ ਪੋਲਿਟਿਕਸ ਬਾਈ ਦੱਸ ਰਹੇ ਨੇ ਕਿ BMW ਦਾ ਜਿਹੜਾ ਪਲਾਂਟ ਹੈ, ਉਹ ਕਹਿੰਦੇ ਗੋਬਿੰਦਗੜ੍ਹ ਦੇ ਵਿੱਚ ਲੱਗਣ ਜਾ ਰਿਹਾ।
ਸਰ, ਅਸੀਂ ਪਹਿਲਾਂ ਹੀ ਇਹਦੇ ਤੇ ਗੱਲ ਕਰ ਲਈ ਆ, ਹੁਣ ਕਿੱਥੇ ਲੱਗਣਾ ਉਹ ਤੇ ਲੱਗ ਜੂ ਪਤਾ, ਲੱਗ ਜਾਵੇ ਸਹੀ।
ਹੂੰ।
ਇੱਥੇ ਤੇ ਖਤਰਾ ਇਹ ਹੋਇਆ ਪਿਆ ਕਿ ਲੱਗੇ ਪਲਾਂਟ ਵੀ ਬੰਦ ਹੋਣ ਨੂੰ ਫਿਰਦੇ ਨੇ, ਸਮਝਦੇ ਹੋ ਨਾ, ਕਿ ਉਹ ਕਦੇ ਹਾਈਵੇਜ਼ ਵਾਲਾ ਰੌਲਾ ਪੈ ਜਾਂਦਾ ਹੈ, ਕਦੇ ਕੋਈ ਰੌਲਾ ਪੈ ਜਾਂਦਾ, ਕਦੇ ਕੋਈ ਰੌਲਾ ਪੈ ਜਾਂਦਾ ਹੈ।
ਜੀ ਜੀ। ਬਿਲਕੁਲ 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 ਜੀ। ਹੂੰ ਹੂੰ ਹੂੰ।
ਤਾਂ ਗੱਲ ਇਹ ਆ ਕਿ ਉਦਯੋਗ ਤਾਂ ਆਵੇ, ਵਧੀਆ ਗੱਲ ਹੈ।
ਜੀ।
ਰਾਜਪੁਰੇ ਨੂੰ ਜੇ ਉਹ ਮਿਲ ਗਿਆ ਇੰਡਸਟਰੀਅਲ ਸਮਾਰਟ ਸਿਟੀ ਵਾਲਾ, ਤੇ ਉਧਰੋਂ ਜੇ ਇਹ ਆ ਜਾਂਦਾ ਹੈ, ਹਾਲਾਂਕਿ ਮੇਰੇ ਖਿਆਲ ਦੇ ਨਾਲ ਇੱਕ ਸਟੀਲ ਪਲਾਂਟ ਦਾ ਵੀ ਮਾਨ ਸਾਹਿਬ ਬੜਾ ਪ੍ਰਚਾਰ ਕਰ ਰਹੇ ਸੀਗੇ, ਉਹ ਪਤਾ ਨਹੀਂ ਲੱਗਣਾ ਚਾਲੂ ਹੋਇਆ ਕਿ ਨਹੀਂ।
ਹੂੰ। ਜੀ।
ਤੋ ਇਸ ਤਰ੍ਹਾਂ ਦੇ ਜੇ ਪ੍ਰੋਜੈਕਟ ਆਉਂਦੇ ਨੇ ਸੁਖਮ ਸਾਹਿਬ, ਉਹ welcome ਯੋਗ ਨੇ, ਠੀਕ ਹੈ ਨਾ ਜੀ।
ਹੂੰ ਹੂੰ। ਬਿਲਕੁਲ, ਲੋੜ ਹੈ ਆਪਾਂ ਨੂੰ, ਅਸਲੀਅਤ ਦੇ ਵਿੱਚ ਲੋੜ ਹੈ ਉਹਨਾਂ ਚੀਜ਼ਾਂ ਦੀ।
ਉਹਦੇ 'ਚ ਅਸੀਂ ਕੋਈ ਵਿਰੋਧ ਨਹੀਂ ਕਰਾਂਗੇ, ਅਸੀਂ ਵਿਰੋਧ ਨਹੀਂ ਕਰਦੇ।
ਜੀ।
ਅਸੀਂ ਕਹਿੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਤੇ ਭਾਵੇਂ ਬਾਹਰੋਂ ਵੀ ਆਵੇ, ਬਾਹਰਲੇ ਮੁਲਕਾਂ 'ਚੋਂ ਵੀ ਆਵੇ ਨਿਵੇਸ਼, ਪਰ ਰੌਲਾ ਇਹ ਆ ਕਿ 4-5 ਸਟੇਟਾਂ 'ਚ ਬਾਹਰੀ ਨਿਵੇਸ਼ ਜਿਹੜਾ ਜ਼ਿਆਦਾ ਜਾਂਦਾ ਹੈ, ਦੂਜੀਆਂ ਸਟੇਟਾਂ ਬਿਲਕੁਲ ਪਛੜ ਕੇ ਰਹਿ ਗਈਆਂ ਨੇ ਜੀ।
ਹੂੰ ਹੂੰ ਹੂੰ। ਰਹਿ ਗਈਆਂ ਨੇ, ਬਿਲਕੁਲ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ।
ਹਾਂਜੀ, ਉਹ ਕਹਿੰਦੇ ਕਿ ਟਾਟਾ ਸਟੀਲ ਲੱਗ ਗਿਆ ਜੀ। ਹਾਂਜੀ, ਵਧੀਆ ਜੀ, ਵਧੀਆ।
ਲੁਧਿਆਣਾ ਦੇ ਵਿੱਚ। ਹਾਂਜੀ ਹਾਂਜੀ। ਹੂੰ
ਸੋ ਗੱਲ ਇਹ ਆ ਕਿ ਇਹ ਆਪਣੀ ਇਕਨੋਮੀ ਵਾਸਤੇ ਕਹਿ ਲਓ ਠੀਕ ਆ, ਆਪਣੇ ਰੁਜ਼ਗਾਰ ਵਾਸਤੇ ਠੀਕ ਆ, ਸਾਰੇ ਪੱਖਾਂ ਤੋਂ ਠੀਕ ਆ ਜੀ।
ਹੂੰ। ਜੀ ਜੀ। ਚਲੋ ਕੋਈ ਗੱਲ ਨਹੀਂ। ਲੱਗਦਾ ਇਹ ਮਿੱਤਰ ਕਹਿ ਰਹੇ ਨੇ ਕਿ BMW ਕਿਤੇ ਭਗਵਾਨ ਮੰਤ ਮਕੈਨੀਕਲ ਵਰਕਸ ਤਾਂ ਨਹੀਂ ਆ ਰਿਹਾ। ਕਹਿੰਦੇ ਮੈਂ ਵੀ ਪੁੱਛ ਰਿਹਾ ਸੀ ਭਾਈ ਕਿਤੇ ਕੋਈ ਹੋਰ ਹੀ ਨਾ ਇਹਦੀ ਡੈਫੀਨੇਸ਼ਨ ਹੋਵੇ, ਇਹਦੀ ਫੁੱਲ ਫਾਰਮ ਨਾ ਕੋਈ ਹੋਰ ਬਣਾ ਦੇਣ।
ਨਹੀਂ ਨਹੀਂ ਨਹੀਂ, ਉਹ ਤਾਂ ਦੇਖੋ ਹੁਣ ਉਹਨਾਂ ਨੇ ਅੱਗੇ ਵੀ ਇੱਕ ਵਾਰੀ ਮਜ਼ਾਕ ਬਣਵਾ ਲਿਆ ਸੀ ਆਪਦਾ, ਤੇ ਜੇ ਇਸ ਤਰ੍ਹਾਂ ਉਹ ਦੂਜੀ ਵਾਰ ਕਰਨਗੇ, ਮੈਂ ਅੱਗੇ ਵੀ ਵਾਰ-ਵਾਰ ਕਹਿੰਦਾ ਹੁੰਦਾ ਸੀਗਾ ਕਿ ਮਾਨ ਸਾਹਿਬ ਆਪਣਾ ਕਹਿ ਲਓ ਕਿ ਜਿੱਦਾਂ ਯਕੀਨ ਜਿਹਾ ਨਾ ਆਪ ਹੀ ਗਵਾ ਬੈਠੇ, ਨਹੀਂ ਤੇ ਇਹਨਾਂ ਦੀ ਗੱਲ ਕਹੀ ਤੇ ਕੋਈ ਸ਼ੱਕ ਕਰਦਾ ਹੀ ਨਹੀਂ ਸੀਗਾ ਸਾਹਿਬ, ਕਰਦਾ ਹੀ ਨਹੀਂ ਸੀਗਾ ਜਨਾਬ।
ਜੀ। ਕਰਦਾ ਨਹੀਂ ਸੀ, ਬਿਲਕੁਲ। ਬੜਾ ਲੋਕਾਂ ਨੇ ਬੜਾ ਜ਼ਿਆਦਾ ਇਤਬਾਰ ਇਹਨਾਂ ਤੇ ਜਤਾਇਆ ਸੀ ਉਦੋਂ ਪਾਰਟੀ ਤੇ ਇਹਨਾਂ ਤੇ।
ਜੀ ਜੀ।